ਹਾਥੀ ਟੈਂਪੂ ਵਾਲਾ ਨੰਗਲ ਨੂੰ ਜਾ ਰਿਹਾ ਤਾ ਜੀ, ਇੱਧਰ RRB ਵਾਲੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ। ਇਹ ਓਵਰਟੇਕ ਕਰਦਾ ਤਾ ਟੈਂਕਰ ਵਾਲਿਆਂ ਨੂੰ ਜੀ, ਹਾਥੀ ਟੈਂਪੂ ਵਾਲਾ। ਠੀਕ ਹੈ ਜੀ। ਅੱਗੇ ਜਾ ਕੇ ਅਨਬੈਲੈਂਸ ਹੋਇਆ ਜਿੱਦਾਂ, ਇਹ RRB ਵਾਲੇ ਦੇ ਟੈਂਪੂ ਵਿੱਚ ਵੱਜਿਆ ਜਾ ਕੇ। ਠੀਕ ਹੈ ਜੀ। ਇਹ ਕਿੱਧਰ ਵੜ ਗਿਆ ਹੈਗਾ ਜੀ, ਇਹਦਾ ਬਾਡੀ ਖਿੱਲਰ ਗਿਆ ਇੱਥੇ ਡਿੱਗ ਗਿਆ। ਬਾਕੀ ਬੰਦਿਆਂ ਦਾ ਲੱਤਾਂ ਬਾਹਾਂ ਟੁੱਟ ਗਈਆਂ ਜੀ ਇਹਨਾਂ ਦੀਆਂ।
ਕਿੰਨਿਆਂ ਦੇ ਸੱਟ ਲੱਗੀ ਹੈ ਜੀ?
ਚਾਰ ਬੰਦੇ RRB ਵਾਲਿਆਂ ਦੇ, ਇੱਕ ਹਾਥੀ ਟੈਂਪੂ ਵਾਲਾ।
City update.
ਚੰਦ। ਹਾਂਜੀ। ਪਿੰਡ ਅਜੋਲੀ। ਹਾਂਜੀ। ਹਾਂਜੀ।
ਕਿੱਦਾਂ ਹੋਇਆ ਜੀ ਹਾਦਸਾ, ਡਿਟੇਲ ਦੱਸ ਦਿਓ ਮਾੜੀ ਜੀ।
ਇਹ ਭਾਜੀ ਹਾਥੀ ਟੈਂਪੂ ਵਾਲਾ ਨੰਗਲ ਨੂੰ ਜਾ ਰਿਹਾ ਤਾ ਜੀ, ਇੱਧਰ RRB ਵਾਲੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ। ਇਹ ਓਵਰਟੇਕ ਕਰਦਾ ਤਾ ਟੈਂਕਰ ਵਾਲਿਆਂ ਨੂੰ ਜੀ, ਹਾਥੀ ਟੈਂਪੂ ਵਾਲਾ। ਠੀਕ ਹੈ ਜੀ। ਅੱਗੇ ਜਾ ਕੇ ਅਨਬੈਲੈਂਸ ਹੋਇਆ ਜਿੱਦਾਂ, ਇਹ RRB ਵਾਲੇ ਦੇ ਟੈਂਪੂ ਵਿੱਚ ਵੱਜਿਆ ਜਾ ਕੇ। ਠੀਕ ਹੈ ਜੀ। ਇਹ ਕਿੱਧਰ ਵੜ ਗਿਆ ਹੈਗਾ ਜੀ, ਇਹਦਾ ਬਾਡੀ ਖਿੱਲਰ ਗਿਆ ਇੱਥੇ ਡਿੱਗ ਗਿਆ। ਬਾਕੀ ਬੰਦਿਆਂ ਦਾ ਲੱਤਾਂ ਬਾਹਾਂ ਟੁੱਟ ਗਈਆਂ ਜੀ ਇਹਨਾਂ ਦੀਆਂ।
ਕਿੰਨਿਆਂ ਦੇ ਸੱਟ ਲੱਗੀ ਹੈ ਜੀ?
ਚਾਰ ਬੰਦੇ RRB ਵਾਲਿਆਂ ਦੇ, ਇੱਕ ਹਾਥੀ ਟੈਂਪੂ ਵਾਲਿਆਂ ਦਾ ਜੀ।
ਬੰਦੇ ਕਿੱਥੇ ਹੈ ਜੀ ਹੁਣ?
ਹੈ ਜੀ?
ਬੰਦੇ ਕਿੱਥੇ ਹੈ ਜੀ ਉਹ?
ਇਹ ਬੰਦੇ ਜਿਹੜੇ RRB ਵਾਲਿਆਂ ਦੇ ਲੋਕਲ ਆ ਜੀ, ਇਹ ਚੰਡੀਗੜ੍ਹ ਵੱਲ ਦਾ ਜੀ ਹਾਥੀ ਟੈਂਪੂ ਵਾਲਾ ਜਿਹੜਾ।
ਹੁਣ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਇਹਨਾਂ ਨੂੰ ਲੈ ਗਏ ਜੀ, ਸਿਵਲ ਹਸਪੀਟਲ ਲੈ ਗਏ ਨੰਗਲ ਜੀ।
ਕਿਵੇਂ ਲੈ ਕੇ ਗਏ?
ਇਹਨਾਂ ਨੂੰ 112 ਤੇ ਕਾਲ ਕੀਤੀ ਸੀ, ਫਿਰ 108 ਨੰਬਰ ਵੀ ਆ ਗਏ ਤੇ ਇਹ ਵੀ ਆ ਗਈ, SS ਵਾਲਿਆਂ ਦੀ ਗੱਡੀ ਜੀ।
SSF ਦੀ ਵੀ ਆ ਗਈ?
ਹਾਂਜੀ, ਹਾਂਜੀ।
ਠੀਕ ਹੈ।
ਠੀਕ ਹੈ।